ਮੈਂ ਜੇ ਧਰਨਾ ਖਾਸੀ ਆਪਣੇ ਆਪ ਨੂੰ ਕਾਮਰੇਡ ਕਹੋਣ ਵਾਲੇ ਕੀਤਾ ਦੇਖ ਲਾ ਲਾ ਰਿਹਾ ਇਹ ਜੇ ਧਰਨਾ ਮੇਰੀ ਜ਼ਿੰਦਗੀ ਚ ਪਹਿਲਾ ਹੈ ਜਿਹਦੇ ਚ ਮੈਨੂੰ ਹਿੱਸਾ ਲੈਣਾ ਪੈ ਰਿਹਾ ਜਿਹਨੇ ਕਰਕੇ ਮੈਨੂੰ ਕੋਈ ਖੁਸ਼ੀ ਨਹੀਂ ਆ ਪਰ ਸਾਡੀ ਮਜਬੂਰੀ ਹੈ ਕਿਉਂਕਿ ਪੁਲਿਸ ਨੇ ਬੰਤੀ ਠੀਕ ਰਿਪੋਰਟ ਕਰਕੇ ਪਰਿਵਾਰ ਦੀ ਤਸੱਲੀ ਨਹੀਂ ਕਰਾਈ ਜਿਹਦੇ ਕਰਕੇ ਸਾਨੂੰ ਸੜਕ ਤੇ ਬੈਠਣਾ ਪਿਆ ਤੇ ਉਸ ਤੋਂ ਜੜੀਏ ਹੈ ਮਾਰਗ ਕਰਨੀ ਪੈਣੀ ਜੀਤੀ ਤੋਂ ਕਿ ਤੁਸੀਂ ਉਸ ਨੂੰ ਹਦਾਇਤ ਕਰੋ ਕੋਈ ਠੀਕ ਅਫਸਰ ਉਹਦੀ ਪੜਤਾਲ ਕਰੇ ਕਿਉਂਕਿ ਕਈ ਸਾਰੀਆਂ ਗੱਲਾਂ ਜਿਹੜੀਆਂ ਬਾਹਰ ਠੀਕ ਇੱਕ ਦੂਜੇ ਨਾਲ ਮਿਲਦੀਆਂ ਨਹੀਂ ਇੱਕ ਪਾਸੇ ਕਿਹਾ ਜਾਂਦਾ ਹੈ ਵੀ ਉਹ ਕੁੜੀ ਬਹੁਤ ਬਿਮਾਰ ਰਹਿੰਦੀ ਸੀ ਇਸ ਕਰਕੇ ਉਹ ਉਹਨਾਂ ਜੀ ਖੁਦਕਸ਼ੀ ਕਰ ਲਈ ਜਾਂ ਉਹਦੀ ਬਿਮਾਰੀ ਕਰਕੇ ਮੌਤ ਹੋ ਗਈ ਜਾਂ ਬਿਮਾਰੀ ਕਰਕੇ ਮੌਤ ਹੋ ਗਈ ਫਿਰ ਖੁਦਕਸ਼ੀ ਨੋਟ ਕਿਥੋਂ ਆ ਗਿਆ ਜੇ ਖੁਦਕਸ਼ੀ ਨੋਟ ਦੇਖਦੇ ਆ ਇਹ ਆ ਵੀ ਬਿਮਾਰੀ ਦੇ ਨਾਲ ਮਨ ਘਰਦਿਆਂ ਤੋਂ ਪਰੇਸ਼ਾਨ ਹੋ ਕੇ ਕੁਝ ਕਿਸ਼ਕੀ ਕਰ ਰਹੀ ਹੈ ਜੇ ਲੋਕ ਘਰਦਿਆਂ ਨਾਲ ਕੁਝ ਬਰਤਾਲ ਕੀਤੀ ਹੈ ਸਾਰੇ ਸਰਕਾਰ ਦਾ ਕੁੜੀ ਦਾ ਲਗਾਤਾਰ ਰابطਾ ਹੈ ਕੱਲਾ ਜਿਹੜੀ ਫੋਨ ਤੇ ਗੱਲਬਾਤ ਨਹੀਂ ਲਗਾਤਾਰ ਕੁੜੀ ਜਿੱਥੇ ਨੋਰ ਪੈਸੇ ਮਨਵਾਉਂਦੀ ਹੈ ਉਹ ਜਿਹੜੀ ਆਪਣੀ ਜਰੂਰਤਾਂ ਇਹਨਾਂ ਨੂੰ ਦੱਸਦੀ ਹੈ ਜਿੱਦਨ ਉਦੀ ਬਹੁਤ ਹੁੰਦੀ ਆ ਉਦੋਂ ਵੀ 4 ਤੋਂ 5 ਵਜੇ ਦੇ ਦਰਮਿਆਨ ਦੋ ਵਾਰੀ ਉਹਦੀ ਆਦੀ ਮਾਂ ਨਾਲ ਗੱਲ ਹੁੰਦੀ ਹੈ ਤਾਂ ਮੈਨੂੰ ਇਹ ਹੈਰਾਨੀ ਹੈ ਕਿ ਕੋਈ ਧਿਆਨ ਇਸ ਬਿਮਾਰੀ ਦਾ ਸ਼ਿਕਾਰ ਲੋਕ ਹੈ ਕਿ ਹਸਪਤਾਲ ਚ ਜਲ ਬਿਟੂਗਾ ਜਾਂ ਆਮ ਤੌਰ ਤੇ ਲੇਬਰ ਕੋਰਪਸ ਤ੍ਰਿਕੋਂ ਕੋਫ ਦਾ ਬਰੋਸਟੇ ਵੀ ਉਹ ਜਿਹੇ ਮਤਲਬ ਘਰੇ ਇਲਾਜ ਕਰਾਊਗਾ ਜਾਂ ਉਹ ਖਾਣੇ ਆਦੀ ਮਾਂ ਤੋਂ ਕੁੜੀ ਕਜਰੇਲਾ ਤੇ ਨਵੇਂ ਬੂਟਿਆਂ ਦੇ ਪੈਸੇ ਮੰਗਦੇ ਆ ਇਹ ਗੱਲਾਂ ਨਾ ਹਜੂਰੀ ਨਹੀਂ ਹੋਈਆਂ ਇੱਥੇ ਕਰਕੇ ਤੇ ਲੜਾਈ ਛੇੜਨੀ ਪਈ ਐ ਕਿ ਇਹਨੂੰ ਮਨਮਰਜ਼ੀ ਦਾ ਮੋੜ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਐ ਤੇ ਅਸਰ ਲੋਕਲ ਵੀ ਉੱਥੋਂ ਦੀ ਐ ਸੁਰੂ ਤੋਂ ਉਹਦਾ ਰੋਖੇ ਇਸ ਤੋਂ ਦਾ ਵੀ ਤੇ ਖੁਦਕਸ਼ੀਆਂ ਹੁੰਦੀਆਂ ਰਹਿੰਦੀਆਂ ਨੇ ਚਾਹੇ ਇੱਕ ਖੁਦਕਸ਼ੀ ਇਹ ਵੀ ਹੋ ਗਈ ਹੋਣੀ ਐ ਜਦੋਂ 10 ਤਰੀਕ ਨੂੰ ਐਕਸ਼ਨ ਕਮੇਟੀ 1580 ਮੇਦਿਆਂ ਪੁਸਟ ਕਮਿਸ਼ਨਰ ਨਹੀਂ ਜੀ ਹਾਜ਼ਰ ਉੱਤੇ ਚਲੋ ਅਸੀਂ ਸੋਚਿਆ ਐਸਐਚਓ ਨੂੰ ਮਿਲਦੇ ਆਂ ਸਾਡੀ ਗੱਲ ਸੁਣਨ ਤੋਂ ਬਾਅਦ ਐਸਐਚਓ ਕਹਿਣਾ ਵੀ ਸੱਚੀ ਗੱਲ ਵੀ ਹੋ ਸਕਦਾ ਸਿਰੇ ਤੇ ਕੋਈ ਸੁਧਾਰਨ ਕੇਸ ਸਮਝਿਆ ਸੀ ਮੈਨੂੰ ਨਹੀਂ ਸੀ ਪਤਾ ਇਹ ਕੋਈ ਵੱਡਾ ਮਾਮਲਾ ਹੈ ਤੇ ਸਿਆਸੀ ਲੋਕ ਕਦੇ ਸ਼ਾਮਲ ਹੈ ਇਸੇ ਕਰਕੇ ਮੈਂ ਕੇਐਸਆਈ ਨੂੰ ਇਨਕੁਆਰੀ ਦਿੱਤੀ ਸੀ ਉਹਨਾਂ ਨੇ ਕਹਿੰਦੇ ਮੈਂ ਖੁਦ ਕਰੂਗਾ ਤੇ ਦੋ ਦਿਨਾਂ ਦੇ ਵਿੱਚ ਤੁਹਾਨੂੰ ਫਿਰ ਤਾਂ ਕੱਟ ਕੇ ਦੱਸੋ ਜੀ ਦੋ ਦਿਨ ਤਾਂ ਕੀ 10 ਤਰੀਕ ਲੱਗੀ ਨੂੰ ਅੱਜ ਜਿਹੜੇ 12 ਦਿਨ ਹੋ ਗਏ ਪੁਲਿਸ ਵੱਲੋਂ ਕੋਈ ਜਣੀ ਸਾਨੂੰ ਜਵਾਬ ਨਹੀਂ ਮਿਲਿਆ ਜੇ ਉਹਦੀ ਮਾਂ ਤਨਜੋਤ ਦੀ ਕਹਿੰਦੀ ਹੈ ਕਿ ਜਿਹੜੇ ਕੱਪੜੇ ਉਹਨੇ ਕਮਰੇ 'ਚ ਪਾਏ ਸੀ ਉਹ ਕੱਪੜੇ ਉਹਦੀ ਜਿਹੜੀ ਨਾਲ ਰਹਿੰਦੀ ਕੁੜੀ ਹੈ ਉਹ ਲਿਆ ਕੇ ਦਿੱਤੀ ਹੈ ਪਰ ਉਹ ਟੁੱਟੇ ਹੋਏ ਨਹੀਂ ਉਹਦੀ ਮਾਂ ਕਹਿੰਦੀ ਹੈ ਪੁਲਿਸ ਨੂੰ ਕਿ ਇਹ ਨੂੰ ਤੁਸੀਂ ਸੀਜ਼ ਕਰੋ ਜੇ ਆਪਣੇ ਕਬਜੇ ਚ ਲਾਓ ਤਾਂ ਉਹ ਜਿਹੜਾ ਮੌਕੇ ਤੇ ਪੁੱਛਦਾ ਇਨਕੁਆਇਰੀ ਅਫਸਰ ਹੈ ਉਹ ਕਹਿੰਦਾ ਅਸੀਂ ਇਹ ਕੀ ਕਰਨਾ ਇੱਥੇ ਡਸਟ ਬੈਗ ਤੇ ਸਿੱਖਦੇ ਇੱਥੋਂ ਜਿਹੜੀ ਸੰਵੇਦਨਹੀਮਤਾ ਦਾ ਪਤਾ ਲੱਗਦਾ ਹੈ ਕ੍ਰਾਈਮ ਨਾਲ ਸੰਬੰਧਿਤ ਸਾਰੇ ਵਕੀਲ ਜਾਣਦੇ ਆ ਕਿ ਜਦੋਂ ਕੋਈ ਵੀ ਬਾਤ ਦਾ ਤੋੜੇ ਤੇ ਲਈ ਸਭ ਤੋਂ ਅਹਿਮ ਗੱਲ ਹੁੰਦੀ ਹੈ ਕਿ ਪੁਲਿਸ ਜਾ ਕੇ ਜਿੱਥੇ ਘਟਨਾ ਵਾਪਰੀ ਹੈ ਉਹਨਾਂ ਖਾਨ ਨੂੰ ਕੀ ਕਰੇ ਤਰੀਕੀ ਚੋਂ ਸੀ ਜਾਂਚ ਪ੍ਰਕਾਰ ਕਰੇ ਪਰ ਉਸ ਉਸ ਕਵਰੇਜ ਗਈ ਹੀ ਨਹੀਂ ਹਲੇ ਤੱਕ ਵੀ ਨਹੀਂ ਗਈ ਜੇ ਐਸਾਈ ਉਹਦੇ ਮਾਤਾ ਤੇ ਉਹਦੇ ਮਾਮੇ ਨਾਲ ਗਿਆ ਸਿਰਫ ਵੇਸ ਕਰਕੇ ਗਿਆ ਵੀ ਮੈਂ ਸੁਧਨ ਨਾਲ ਜਾ ਕੇ ਉੱਥੋਂ ਦੇ ਕੱਪੜੇ ਲੈ ਕੇ ਚੁਕਵਾ ਦੇਣਾ ਕੁੜੀ ਦੇ ਇਕੱਲੇ ਗਏ ਤਾਂ ਸੋਡੀ ਉੱਤੇ ਕੋਈ ਲੜਾਈ ਚ ਆ ਜਾਣਾ ਹੋ ਜੇ ਜਿਹੜੀ ਇਸ ਕਿਸਮ ਦੀਆਂ ਗੱਲਾਂ ਨੇ ਬਹੁਤ ਦੁੱਖ ਪਹਟਾਇਆ ਕਿ ਪੁਲਸ ਨੂੰ ਕੋਈ ਅਹਿਸਾਸ ਨਹੀਂ ਉਹ ਜਿਹੜੇ ਮਤਲਬ ਉਹ ਮੰਨ ਲੋ ਇਸ ਤਰ੍ਹਾਂ ਹੀ ਕਿਰੂਗੀ ਉਹ ਇਹ ਇਥੇ ਕਰਕੇ ਜਿਹਨੇ ਅੰਗਲ ਸ਼ੁਰੂ ਕੀਤਾ ਇਹੇ ਕਰਕੇ ਮਾਨਸਾ ਤੋਂ ਬਾਅਦ ਮਾਨਸਾ ਤੋਂ ਚਲੋ ਘਰ ਮੇ ਤਾਂ ਕੋਈ ਸਿੱਧਾ ਸਬੰਧ ਇਸ ਕਰਕੇ ਨਹੀਂ ਬਣਦਾ ਕਿ ਘਟਨਾ ਇਥੋਂ ਦੀ ਹੈ ਪਰ ਕਿਉਂਕਿ ਕੁੜੀ ਸਾਡੀ ਹੈ ਕੁੜੀ ਸਾਡੇ ਜिले ਦੀ ਧੀ ਹੈ ਇਸ ਕਰਕੇ ਜਥੇਬੰਦੀਆਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਐਸੀ ਇਥੋਂ ਦੀ ਪੁਸ਼ਤਾ ਨੂੰ ਦਬਾਅ ਪਾਈਏ ਇਹਦੇ ਜਰੀਏ ਵੀ ਆਪਣੀ ਗੱਲ ਡੀਜੀਪੀ ਤੱਕ ਗਵਰਨਰ ਤੱਕ ਪਹੁੰਚਾਈਏ ਤਾਂ ਕਿ ਉੱਥੇ ਕੋਈ ਠੀਕ ਜਾਂਚ ਪੜਤਾਲ ਹੋਵੇ ਤੋਂ ਤਰੀਕ ਨੂੰ ਧਰਨਾ ਰੱਖਿਆ ਉਸ ਕਮਿਸ਼ਨਰ ਲੁਧਿਆਣਾ ਦੇ ਸਾਹਮਣੇ ਤੋਂ ਧਰਨਾ ਲੈਂਦੀ ਖਬਰ ਆਉਣ ਤੋਂ ਬਾਅਦ ਕੱਲ ਜਿੰਨੇ ਸਾਡੇ ਵਕੀਲ ਸਾਹਿਬ ਮਿਲੇ ਸੀ ਫਿਰ ਉਸਨੇ ਐਸ਼ੀ ਕਮੇਟੀ ਨੂੰ ਵੀ ਕਿਹਾ ਕਿ ਆਓ ਤੁਸੀਂ ਤਾਂ ਧਰਨਾ ਰੱਖ ਲਿਆ ਸਾਡੇ ਨਾਲ ਤਾਂ ਤੁਸੀਂ ਗੱਲ ਕੀਤੀ ਅੱਜ ਕੁੜੀ ਤੇ ਜ્યોਤੀ ਮਾਤਾਵਾਂ ਤੇ ਮਾਮਾ ਐਕਸ਼ਨ ਕਮੇਟੀ ਦੇ ਕਈ ਸਾਥੀ ਅੱਜ ਉਥੇ ਮਿਲ ਕੇ ਗਏ ਸੀ ਗੱਲਬਾਤ ਕੀਤੀ ਹੈ ਸਾਰੀ ਗੱਲ ਸੁਣਨ ਤੋਂ ਬਾਅਦ ਕੁਝ ਨੇ ਕਿਹਾ ਜਾਂ ਐਸਪੀ ਰੇਟ ਦੇ ਕਿਸੇ ਅਫਸਰ ਨੇ ਜਿਹੜੇ ਦੋ ਸਰਕਾਰ ਚ ਬੈਠੇ ਸੀ ਕਿ ਸਾਨੂੰ 29 ਤਰੀਕ ਤੱਕ ਦਾ ਸਮਾਂ ਦੇ 29 ਤਰੀਕ ਨੂੰ ਤੁਸੀਂ ਸਾਡੇ ਕੋਲ ਆਇਓ ਉਦੋਂ ਤੱਕ ਅਸੀਂ ਸਾਰੀ ਗੱਲ ਪੂਰੀ ਸਾਫ਼ ਕਰਕੇ ਤੁਹਾਡੇ ਸਾਹਮਣੇ ਰੱਖਾਂਗੇ ਕਿ ਹਕੀਕਤ ਕੀ ਹੈ ਸੋ ਅਨੁਕਤੀ ਨੂੰ ਮਿਲਾਂਗੇ ਬਹੁਤ ਸਗਲ ਜਿਹਦੇ ਤੇ ਸਾਰਿਆਂ ਦੀ ਤਸੱਲੀ ਹੋਈ ਸਮਝ ਆਇਆ ਜੀ ਇਹ ਠੀਕ ਹੈ ਫਿਰ ਅਗਲਾ ਫੈਸਲਾ ਲਵਾਂਗੇ ਕਿ ਅਗਰ ਕੀ ਕਰਨਾ ਹੈ ਜਾਂ ਕੀ ਸਾਨੂੰ ਹੋਣ ਕਰਨ ਦੀ ਲੋੜ ਹੈ ਸੋ ਇਸ ਕਰਕੇ ਮੇਰੀ ਇਹ ਬੇਨਤੀ ਹੈ ਕਿ ਬੱਚਿਆਂ ਨੂੰ ਸਿਆਣੇ ਹੋਣਾ ਚਾਹੀਦਾ ਕਿਸੇ ਵੀ دیوار ਥੱਲੇ ਵੀ ਹੋਣਾ ਚਾਹੀਦਾ ਤੋ ਵੀ ਇਹ ਦਰਜੋਲ ਦੀ ਗੱਲ ਕਰੀਏ ਉਹ ਇੱਕ ਵਿਦਿਆਰਥੀ ਆਗੂ ਵੀ ਰਹੀ ਜਿਉਂਿਵਰਸਿਟੀ ਚੋਂ ਮੁੜ ਕੇ ਇੱਕ ਸੰਸਥਾ ਦਾ ਕੰਮ ਕਰਨ ਦੇ ਚੱਤੇ ਬੰਦੀ ਦਾ ਉੱਥੇ ਵੀ ਗਈ ਜਿੱਥੇ ਕਿਤੇ ਸਾਨੂੰ ਕੋਈ ਦਿੱਕਤ ਹੈ ਸਾਨੂੰ ਖੁੱਲ ਕੇ ਚਾਹੇ ਆਪਣੇ ਹੋਰ ਜਿਹੜੇ ਸੰਬੰਧੀ ਨੇ ਮਾਪਿ ਉਹਨੇ ਜਾਂ ਸਮਾਜ ਦੇ ਸਾਰੇ ਲੋਕ ਨੇ ਉਹਨਾਂ ਨਾਲ ਉਹ ਸ਼ੇਅਰ ਕਰਨਾ ਚਾਹੀਦਾ ਆਪਣਾ ਦੁੱਖ ਤਕਲੀਫ ਹੋਰ ਇਸ ਕਿਸਮ ਦੀ ਹਾਲਤ ਚ ਨਹੀਂ ਜਾਣਾ ਚਾਹੀਦਾ ਜਿਉਂ ਬਿਮਾਰ ਸੀ ਤਾਂ ਉਸ ਜੱਥੇਬੰਦੀ ਨੂੰ ਵੀ ਇਹ ਪੜਦਾ ਸੀ ਕਿਉਂ ਨਾ ਉਹਦੇ ਮਾਂ ਕੋਲੇ ਭੇਜ ਦੇ ਕਿਉਂਕਿ ਆਪਾਂ ਸਾਰੇ ਜਾਣਦੇ ਕਿਸੇ ਵੀ ਬਿਮਾਰੀ 'ਚ ਸਭ ਤੋਂ ਚੰਗੀ ਦੇਖਭਾਲ ਮਾਂ ਕੋਲ ਜਾਂ ਪਰਿਵਾਰ ਕਰਦਾ ਹੰਦਰਦੀ ਤੇ ਨਿਗਰ। ਇਹ ਜਸਾਨੀਆਂ ਗੱਲਾਂ ਨਹੀਂ ਹੋਟੀਆਂ ਐਸੇ ਕਰਕੇ ਬਹੁਤ ਕਮਜ਼ੋਰ ਕਿਖੜੇ ਹੁੰਦੇ ਨੇ ਇਹ ਸੜਕਾਂ ਨੂੰ ਉਹਨਾਂ ਦਾ ਨਿਵਾਰਨ ਕਰਨ ਲਈ ਤੇ ਸਾਥ ਲੈਣ ਲਈ ਇਹ ਲੜਾਈ ਵੀ ਲੜਾਂਗੇ ਤੇ ਧਰਥੋ ਆਸ ਰੱਖਦੇ ਆ। ਕਿ ਤੁਸੀਂ ਸਾਰੇ ਇਸ ਲੜਾਈ ਜਿਵੇਂ ਆਜਾਏ ਹੋ ਤੇ ਦੋ ਤਰੀਕਿਆਂ ਤੇ ਧਰਮ ਵਿੱਚ ਵੀ ਹੋਰ ਵੱਡੀ ਪੱਧਰ ਤੇ ਸ਼ਾਮਲ ਹੋਓਗੇ ਤਾਂ ਕਿ ਅਸੀਂ ਸਰਕਾਰ ਨੂੰ ਮਜਬੂਰ ਕਰੀਏ ਕਿ ਉਹ ਪੂਰਾ ਜਮਿਤੀਕਰਤਾ ਪਰਿਵਾਰ ਨੂੰ ਤਦਜੋਕਰ ਦੇਵੇ ਇਹਨੀਆਂ ਗੱਲਾਂ ਨਾਲ ਆਪਣੀ ਗੱਲ ਖਤਮ ਕਰਦਾ ਹਾਂ ਤੁਹਾਨੂੰ